ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੱਲੋਂ ਲੁਧਿਆਣਾ ਦਾ ਸਰਕਟ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਸਰਕਾਰ ਤੇ ਤਿੱਖਾ ਹਮਲਾ ਬੋਲਿਆ ਗਿਆ, ਜਿਨ੍ਹਾਂ ਨੇ ਹੜ੍ਹਾਂ ਨੂੰ ਲੈ ਕੇ ਸੂਬਾ ਸਰਕਾਰ ਦੀ ਕਾਰਜ ਪ੍ਰਣਾਲੀ ਤੇ ਸਵਾਲ ਚੁੱਕੇ। ਇਸ ਤੋਂ ਇਲਾਵਾ ਉਹਨਾਂ ਨੇ manipur ਹੋਈ ਹਿੰਸਾ ਨੂੰ ਲੈ ਕੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ।
ਚਾਰ ਭਖਦੇ ਮੁੱਦੇ ਹੈ। ਇੱਕ ਤਾਂ ਪੰਜਾਬ ਗਵਰਨਮੈਂਟ ਜਿਸ ਨੇ ਬੁਢਾਪਾ ਪੈਨਸ਼ਨ ਬੰਦ ਕਰਨ ਦੇ ਲਈ ਜਾ ਰਹੀ ਹੈ, ਇਹਦੇ ਲਈ ਲੋਕਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੋਊਗੀ। ਇਹਦੇ ਬਾਰੇ ਮੈਂ ਸੈਂਟਰ ਦੀ ਸਰਕਾਰ ਨੂੰ ਤੇ ਚੀਫ ਮਿਨਿਸਟਰ ਸਾਹਿਬ ਨੂੰ ਤੇ ਪੰਜਾਬ ਦੇ ਜਿਹੜੇ ਖਾਸ ਅਫਸਰ ਹੈ, ਉਹਨਾਂ ਨੂੰ ਚਿੱਠੀਆਂ ਲਿਖਤੀਆਂ। ਦੂਜਾ ਮੁੱਦਾ ਹੈ ਹੜ੍ਹਾਂ ਦਾ। ਇਹ ਹੜ੍ਹ ਹਰੇਕ ਸਾਲ ਆਉਂਦੇ ਹੈ ਤੇ ਜਿਹੜਾ ਮਾਲ ਦਾ ਮਹਿਕਮਾ ਹੈ, ਉਹਦੇ ਵਿੱਚ ਨਿਯਮ ਹੈਗੇ ਹੈ ਕਿ ਜਿਹੜਾ ਪੰਜਾਬ ਦਾ ਮਾਲ ਦਾ ਸਕੱਤਰ ਹੋਊਗਾ, ਉਹ 6 ਮਹੀਨੇ ਪਹਿਲਾਂ ਡੀਸੀਆਂ ਨੂੰ ਲਿਖੂਗਾ ਕਿ ਜਿੰਨੇ ਵੀ ਬੰਦ ਹੈ ਨਹਿਰਾਂ ਦੇ, ਸੂਇਆਂ ਦੇ, ਡਰੇਨਾਂ ਦੇ ਜਾਂ ਦਰਿਆਵਾਂ ਦੇ, ਉਹਨਾਂ ਨੂੰ ਤਕੜਾ ਕਰ ਲਓ। ਪਰ ਐਂ ਲੱਗਦਾ ਹੈ ਕਿ ਇਹ ਸਰਕਾਰ ਨੂੰ ਅਜੇ ਹਕੂਮਤ ਕਰਨ ਦੀ ਅਜੇ ਤਜਰਬਾ ਨਹੀਂ ਹੈ। ਇਹਨਾਂ ਨੇ ਇਹ ਕੰਮ ਨਹੀਂ ਕਰਾਇਆ, ਜਿਸ ਕਰਕੇ ਅੱਜ ਸਾਰੇ ਹੜ੍ਹ ਆ ਰਹੇ ਹੈ। ਤੇ ਜਿਹੜਾ ਦਰਿਆ ਹੈਗਾ ਆਪਣਾ ਘੱਗਰ, ਉਹਨੂੰ ਨੱਥ ਕਿਉਂ ਨਹੀਂ ਪਾਈ ਜਾਂਦੀ? ਜਦ ਮੈਂ ਪਾਰਲੀਮੈਂਟ ਦੇ ਵਿੱਚ ਵੀ ਕਿਹਾ, ਪਰਸੋਂ ਚੌਥੇ ਫੇਰ ਆਲ ਪਾਰਟੀ ਮੀਟਿੰਗ ਹੋਈ ਸੀ, ਉਹਦੇ 'ਚ ਵੀ ਕਿਹਾ ਕਿ ਇਹ ਲੱਖਾਂ ਕਰੋੜਾਂ ਰੁਪਇਆ ਦਾ ਨੁਕਸਾਨ ਲੋਕਾਂ ਦਾ ਕਰ ਦਿੰਦੀ ਹੈ ਹਰੇਕ ਸਾਲ, ਪਰ ਜੇ ਇੱਕ ਸਾਲ ਦੀ ਇਹਦੀ ਆਮਦਨ ਦੇਖ ਲਈਏ ਕਿ ਇਹ ਕਿੰਨਾ ਨੁਕਸਾਨ ਕਰਦੀ ਹੈ, ਤਾਂ ਉਹੀ ਪੈਸਾ ਇਸ ਦੇ ਬੰਦ ਨੂੰ ਪੱਕਾ ਲਾ ਦਈਏ ਤੇ ਘੱਗਰ ਫੇਰ ਸਾਡੀ ਕਿਸਮਤ ਦੇ ਖਿਲਾਫ ਆਪਣੇ ਕੰਢੇ ਨਹੀਂ ਤੋੜੂਗਾ। ਸੋ ਇਹ ਸਰਕਾਰ ਦੀ ਬਹੁਤ ਭਾਰੀ 1947 ਤੋਂ ਬਾਅਦ ਗਲਤੀ ਹੈ ਕਿ ਅਜੇ ਤੱਕ ਜੇ ਚੰਦਰਮਾ ਦੇ ਉੱਤੇ ਰੌਕਟ ਭੇਜਤਾ ਹੈ, ਪਰ ਥੱਲੇ ਅਜੇ ਤੱਕ ਫਲੱਡ ਨੂੰ ਤਾਂ ਰੋਕ ਨਹੀਂ ਸਕੇ। ਤਾਂ ਮੇਰਾ ਮਤਲਬ ਹੈ ਇਹ ਸਰਕਾਰ ਜਿਹੜੀ ਨਵੀਂ ਆਈ ਹੈ, ਪੁਰਾਣੀਆਂ ਨੂੰ ਵੀ ਛੱਡ ਦਿਓ, ਉਹਨਾਂ ਨੇ ਵੀ ਨਹੀਂ ਸੀ ਕੁਛ ਕੀਤਾ, ਪਰ ਇਹਨਾਂ ਦੀ ਘੋੜੀ ਜਿਹੜੀ ਹੈ, ਅਜੇ ਤਾਂ ਇਹਨਾਂ ਨੂੰ ਉਹਦੇ ਤੇ ਕਾਠੀ ਪਾਉਣ ਨਹੀਂ ਦਿੰਦੀ ਘੋੜੀ, ਗੁਲਾਮ ਫੜਨ ਦੀ ਗੱਲ ਫੇਰ ਕਰਾਂਗੇ। ਤੇ ਸਰਕਾਰ ਬਿਲਕੁਲ ਇਸ ਮੁੱਦੇ ਉੱਤੇ ਫੇਲ ਹੈ ਕਿ ਨਾ ਤਾਂ ਹਸਪੀਟਲਾਂ ਦੇ ਵਿੱਚ ਡਾਕਟਰ ਹੈਗੇ ਹੈ, ਨਾ ਨਰਸਿਸ ਹੈਗੇ ਹੈ, ਤੇ ਸਾਰਾ ਪੰਜਾਬ ਫਲੱਡਾਂ ਦੇ ਨਾਲ ਭਰਿਆ ਪਿਆ। ਅਸੀਂ ਤਾਂ ਸ਼ੁਕਰ ਕਰਦੇ ਹਾਂ ਪਾਕਿਸਤਾਨ ਦਾ, ਜਿਸ ਨੇ ਆਪਣੇ ਗੇਟ ਖੋਲ੍ਹ ਤੇ ਸਾਰਾ ਫਲੱਡ ਦਾ ਪਾਣੀ ਆਪਣੇ ਕੰਨੀ ਲੈ ਗਏ। ਪਰ ਅਫਸੋਸ ਹੈ ਕਿ ਜਿਹੜੇ ਸੂਬੇ ਹਰਿਆਣਾ ਤੇ ਰਾਜਸਥਾਨ ਸਾਥੋਂ ਤਿੰਨ ਦਰਿਆਵਾਂ ਦਾ ਪਾਣੀ ਲੈ ਕੇ ਜਾਂਦੇ ਹੈ, ਰਾਵੀ ਦਾ, ਬਿਆਸ ਤੇ ਸਤਲੁਜ ਦਾ, ਉਹਨਾਂ ਨੇ ਕਿਹਾ ਕਿ ਤੁਹਾਡੇ ਫਲੱਡ ਆਏ ਹੋਏ ਹੈ ਤੇ ਤੁਸੀਂ ਜਾਣ ਕੇ ਸਾਡੀਆਂ ਨਹਿਰਾਂ ਦੇ ਵਿੱਚ ਪਾਣੀ ਛੱਡੋਗੇ। ਉਹ ਸਾਰੀਆਂ ਨਹਿਰਾਂ ਮੈਂ ਦੇਖ ਕੇ ਆਇਆ ਬੰਦ ਕੀਤੀਆਂ ਹੋਈਆਂ, ਕੋਈ ਪਾਣੀ ਹੁਣ ਰਾਜਸਥਾਨ ਨੂੰ ਨਹੀਂ ਜਾ ਰਿਹਾ। ਮੇਰਾ ਮਤਲਬ ਹੈ ਕਿ ਜੇ ਤੁਸੀਂ ਸਾਡੇ ਪਾਣੀਆਂ ਦਾ ਸੁੱਖ ਲੈਣਾ ਤਾਂ ਫਿਰ ਜਦੋਂ ਬਰਬਾਦੀ ਹੁੰਦੀ ਹੈ, ਫਿਰ ਉਸ ਨੂੰ ਕਿਉਂ ਨਹੀਂ ਵੰਡਦੇ ਤੁਸੀਂ ਸਾਡੇ ਨਾਲ? ਸਾਡੇ ਨਾਲ ਦੁੱਖ ਦੇ ਵਿੱਚ ਵੀ ਤਾਂ ਸ਼ਰੀਕ ਹੋਵੋ। ਜੇ ਸਾਡੇ ਪਾਣੀ ਮੰਗਦੇ ਹੋ ਤੇ ਤੁਹਾਡਾ ਇਹ ਫਰਜ਼ ਹੁੰਦਾ ਹੈ ਕਿ ਨਹਿਰਾਂ ਨੂੰ ਖੋਲ੍ਹੋ। ਤੁਸੀਂ ਰਾਜਸਥਾਨ ਦੀਆਂ ਵੱਡੀਆਂ ਵੱਡੀਆਂ ਨਹਿਰਾਂ ਸੁੱਕੀਆਂ ਪਈਆਂ। ਬੇਸ਼ੱਕ ਆਹ ਬਲੇਰ ਸਾਹਿਬ ਬੈਠੇ ਆ ਤਰਨਤਾਰਨ ਤੋਂ, ਇਹਨਾਂ ਨੂੰ ਮੈਂ ਕਿਹਾ ਸੀਗਾ, ਬਲੇਰ ਸਾਹਿਬ, ਚਾਰ ਪੰਜ ਟਰੈਕਟਰ ਲੈ ਕੇ ਇਹਦੇ 'ਚ ਹਲ ਫੇਰ ਦਿਓ ਇਹ, ਫਿਰ ਇਹਨਾਂ ਨੂੰ ਪਤਾ ਲੱਗੂਗਾ ਕਿ ਇਹ ਕਿਵੇਂ ਤੁਸੀਂ ਹਰਿਆਣੇ ਤੇ ਰਾਜਸਥਾਨ ਵਾਲੇ ਸਾਡੇ ਪਾਣੀਆਂ ਨੂੰ ਨਹੀਂ ਅੰਦਰ ਆਉਣ ਦਿੰਦੇ। ਫਿਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਮੈਂ ਪਾਰਲੀਮੈਂਟ 'ਚ ਵੀ ਕਹੀ ਹੈ ਕਿ ਪਾਰਲੀਮੈਂਟ ਸਭ ਤੋਂ ਵੱਡੀ ਇੱਥੋਂ ਦੀ ਅਦਾਲਤ ਹੈ, ਪਰ ਇਹਦੀ ਨਿਗਰਾਨੀ ਦੇ ਵਿੱਚ ਜਿਹੜੇ ਵੀ ਇੰਟੈਲੀਜੈਂਸ ਏਜੰਸੀ ਹੈ, ਰਾਅ ਹੈਗੀ ਹੈ, ਆਈਬੀ ਹੈਗੀ ਹੈ, ਮਿਲਟਰੀ ਇੰਟੈਲੀਜੈਂਸ ਹੈ, ਜਿਹੜਾ ਸਿਕਿਉਰਿਟੀ ਐਡਵਾਈਜ਼ਰ ਹੈ, ਉਹ ਪਾਰਲੀਮੈਂਟ ਦੇ ਅਧੀਨ ਨਹੀਂ ਹੈਗੇ। ਉਹਨਾਂ ਦਾ ਖਰਚਾ ਵੀ ਪਾਰਲੀਮੈਂਟ ਤੋਂ ਬਾਹਰ ਹੈ ਤੇ ਉਹਦੀ ਆਡਿਟਿੰਗ, ਹਿਸਾਬ ਕਿਤਾਬ ਨਹੀਂ ਲਿਆ ਜਾਂਦਾ। ਇਹ ਸਾਰਾ ਕੁਝ ਜੋ ਕੁਛ ਇਹ ਇੰਟੈਲੀਜੈਂਸ ਏਜੰਸੀ ਅੱਜ ਕੱਲ੍ਹ ਕਰ ਰਹੀ ਹੈ, ਇਹਦੀ ਗੱਲ ਹੈ ਕਿ ਸਾਡੇ ਸਿੱਖ ਲੀਡਰ ਇਹਨਾਂ ਦਿਨਾਂ ਦੇ ਵਿੱਚ ਮਾਰਤੇ ਹੈ। ਇਹ ਮਾਰੇ, ਇਹ ਜਿਹੜੀਆਂ ਸੀਕ੍ਰੇਟ ਸਰਵਿਸ ਫੰਡਸ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਰਾਅ ਹੈ, ਆਈਬੀ ਹੈ, ਮਿਲਟਰੀ ਇੰਟੈਲੀਜੈਂਸ ਹੈ, ਆਪਣਾ ਸਿੱਧੂ ਮਰਵਾਤਾ ਹਰਿਆਣੇ ਦੇ ਵਿੱਚ, ਮੂਸੇਵਾਲਾ ਮਰਵਾਤਾ ਪੰਜਾਬ ਦੇ ਵਿੱਚ, ਅਵਤਾਰ ਸਿੰਘ ਖੰਡਾ ਮਰਵਾਤਾ ਜ਼ਹਿਰ ਦੇ ਕੇ ਬਰਤਾਨੀਆ ਦੇ ਵਿੱਚ, ਪਰਮਜੀਤ ਸਿੰਘ ਪੰਜਵੜ ਮਰਾਤਾ ਪਾਕਿਸਤਾਨ ਦੇ ਵਿੱਚ, ਫਿਰ ਰਿਪੂ ਦਾਮਨ ਸਿੰਘ ਮਲਿਕ ਕੈਨੇਡਾ ਦੇ ਵਿੱਚ ਮਰਵਾਤਾ, ਫਿਰ ਹਰਦੀਪ ਸਿੰਘ ਨਿੱਜਰ ਕੈਨੇਡਾ ਦੇ ਵਿੱਚ ਮਰਵਾਤਾ। ਮੇਰਾ ਮਤਲਬ ਹੈ ਕਿ ਕੈਨੇਡਾ ਦੀ ਤੇ ਯੂਕੇ ਦੀ ਸਰਕਾਰ ਤੇ ਇੰਡੀਆ ਦੀ ਸਾਨੂੰ ਦੱਸੇ ਕਿ ਇਹ ਸਿੱਖ ਲੀਡਰ ਕਿਵੇਂ ਮਰਵਾਏ ਜਾ ਰਹੇ ਹੈ ਲੜੀਵਾਰ, ਤੇ ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਨੂੰ ਤੁਸੀਂ ਅਦਾਲਤ ਦੇ ਅੱਗੇ ਪੇਸ਼ ਕਿਉਂ ਨਹੀਂ ਕੀਤਾ? ਸਿਰਫ ਅਦਾਲਤ ਤੁਹਾਨੂੰ ਮੌਤ ਦੀ ਸਜ਼ਾ ਦੇ ਦਿੰਦੀ ਹੈ। ਤੁਸੀਂ ਸਾਰੇ ਅਖਬਾਰਾਂ ਪੜ੍ਹਦੇ ਹੋ, ਰੋਜ਼ ਪੜ੍ਹਦੇ ਹੋ ਕਿ ਕਸ਼ਮੀਰ ਦੇ ਵਿੱਚ ਅੱਜ 6 ਮਾਰਤੇ, ਅੱਜ 7 ਮਾਰਤੇ। ਜਿੰਨੀਆਂ ਵੀ ਮਿਨੋਰਿਟੀਜ਼ ਹੈ, ਘੱਟ ਗਿਣਤੀਆਂ ਹੈ, ਦਲਿਤ ਹੈ, ਸ਼ਡਿਊਲ ਕਾਸਟ ਹੈ, ਟ੍ਰਾਈਬਲਸ ਨੇ, ਆਦਿਵਾਸੀ ਨੇ, ਉਹਨਾਂ ਦੇ ਉੱਤੇ ਇੰਡੀਆ ਦੇ ਵਿੱਚ ਜ਼ਬਰ ਹੋ ਰਿਹਾ ਔਰ ਇੰਨਾ ਜ਼ਬਰ ਹੋ ਰਿਹਾ ਕਿ manipur ਦੇ ਵਿੱਚ ਸ਼ਰੇਆਮ ਬੀਬੀਆਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ, ਜਿਹੜੀ ਕਿ ਬਹੁਤ ਸ਼ਰਮ ਦੀ ਗੱਲ ਹੈ। ਔਰ ਬੀਜੇਪੀ ਤੇ ਆਰਐਸਐਸ ਇਸ ਨੇ ਇਸ ਕਰਕੇ ਪਾਰਲੀਮੈਂਟ ਨੂੰ ਤਾਲੇ ਲਾਤੇ ਹੈ ਕਿ ਇਹ ਗੱਲ ਪਾਰਲੀਮੈਂਟ ਦੇ ਵਿੱਚ ਬੋਲੀ ਨਾ ਜਾਏ, ਨਾ ਇਹਦੇ ਉੱਤੇ ਬਹਿਸ ਹੋਵੇ। ਔਰ ਉੱਥੋਂ ਦੇ ਗਿਰਜੇ ਘਰ ਸਾਰੇ ਫੂਕਤੇ ਹੈ, ਬੀਬੀਆਂ ਦਾ ਜ਼ਬਰ ਜਨਾਹ ਹੋ ਰਿਹਾ ਹੈ। ਔਰ manipur ਦੀ ਹਾਲਤ ਏਡੀ ਮਾੜੀ ਹੈ ਕਿ ਯੂਰਪ ਦੀ ਪਾਰਲੀਮੈਂਟ ਨੂੰ ਉਹਦੇ ਉੱਤੇ ਡਿਸਕਸ਼ਨ ਕਰਨੀ ਪਈ ਤੇ ਇੰਡੀਆ ਨੇ ਕਿਹਾ ਨਹੀਂ ਹੋਊਗੀ, ਸਾਡੀ ਪਾਰਟੀ ਨੇ ਕਿਹਾ ਬਿਲਕੁਲ ਹੋਊਗੀ। ਇਹ ਜਮਹੂਰੀਅਤ ਦਾ ਰਾਜ ਹੈ, ਜੇ ਜਮਹੂਰੀਅਤ ਹੈ ਤਾਂ ਪਾਰਲੀਮੈਂਟ ਦੇ ਵਿੱਚ ਸਾਰੀਆਂ ਗੱਲਾਂ ਦਾ ਫੈਸਲਾ ਕੀਤਾ ਜਾਂਦਾ ਹੈਗਾ। ਇਹ ਸਾਰਾ ਕੁਝ ਅਸੀਂ ਦੇਖਦੇ ਹੋਏ ਤੁਹਾਡੇ ਕੋਲੇ ਆਏ ਹਾਂ ਕਿ ਇੱਥੇ ਜ਼ਬਰ ਜਨਾਹ ਘੱਟ ਗਿਣਤੀਆਂ ਦੇ ਉੱਤੇ, ਕਸ਼ਮੀਰ ਦੇ ਵਿੱਚ ਮੁਸਲਮਾਨਾਂ ਦੇ ਉੱਤੇ, ਸਿੱਖਾਂ ਦੇ ਉੱਤੇ ਤੇ ਈਸਾਈਆਂ ਦੇ ਉੱਤੇ, ਸ਼ਡਿਊਲ ਕਾਸਟਾਂ ਦੇ ਉੱਤੇ ਤੇ ਆਦਿਵਾਸੀਆਂ ਦੇ ਉੱਤੇ ਜ਼ਬਰ ਹੋ ਰਹੇ ਹੈ। ਮੈਂ ਸ਼ੂਦਰਾਂ ਦੀ ਗੱਲ ਕਰ ਰਿਹਾ, ਆਦਿਵਾਸੀਆਂ ਦੀਆਂ ਗੱਲ ਕਰ ਰਿਹਾ, ਘੱਟ ਗਿਣਤੀਆਂ ਦੀਆਂ ਗੱਲ ਕਰ ਰਿਹਾ। ਮੈਂ ਤਿੰਨਾਂ ਦੇ ਵਿੱਚੋਂ ਇੱਕ ਹੈ, ਸਾਡੇ ਨਾਲ ਕੋਈ ਗੱਲ ਕਰਨ ਨੂੰ ਚਾਹੁੰਦਾ ਹੀ ਨਹੀਂ ਹੈ।
ਮਾਨ ਸਾਹਿਬ,
ਕਿੱਥੇ ਜਾਈਏ ਦੱਸੋ?
ਮਾਨ ਸਾਹਿਬ,
ਜੇ ਤੁਸੀਂ ਨਹੀਂ ਸਾਡੇ ਨਾਲ ਚੱਲੋਗੇ, ਸਾਡੇ ਨਾਲ ਤਾਂ ਇਹ ਸਾਰੇ ਗਠਬੰਧਨ ਇਹ ਕਹਿੰਦੇ ਹੈ ਕਿ ਇਹ ਸ਼ੂਦਰ ਲੋਕ ਹੈ।